ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ ਜਿੱਦਾਂ ਦੀ ਪੀੜ੍ਹੀ ਚੱਲ ਰਹੀ ਹੈ, ਮੌਸਮ ਚੱਲ ਰਿਹਾ ਜੀ, ਜਾਂ ਫਿਰ ਆਪਣੇ ਖਾਣ ਪੀਣ ਦੀਆਂ ਗਲਤ ਆਦਤਾਂ ਕਰਕੇ ਭੈਣਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਜ਼ਿਆਦਾਤਰ ਭੈਣਾਂ ਦੀ ਜਿਹੜੀ ਮਾਹਵਾਰੀ ਹੈ, ਕਈਆਂ ਨੂੰ ਤਾਂ ਜ਼ਿਆਦਾ ਆਉਂਦੀ ਹੈ, ਕਈਆਂ ਨੂੰ ਰੁਕ ਰੁਕ ਕੇ ਆਉਂਦੀ ਹੈ, ਜਾਂ ਕਈਆਂ ਨੂੰ ਮਹੀਨਾ ਵਗੈਰਾ ਸਹੀ ਨਹੀਂ ਆਉਂਦਾ, ਬਾਥਰੂਮ ਵਗੈਰਾ ਦੇ ਵਿੱਚ ਜਲਨ ਹੁੰਦੀ ਹੈ ਤੇ ਜਿਹਦੇ ਕਰਕੇ ਜੀ ਲੱਕ ਦਰਦ ਵਗੈਰਾ ਜਿਹੜੀ ਸਮੱਸਿਆ ਆਉਂਦੀ ਹੈਗੀ, ਤੇ ਕੋਈ ਭੈਣਾਂ ਦਾ ਜਿਹੜਾ ਸੁਭਾਅ ਇਹਦੇ ਨਾਲ ਉਹ ਵੀ ਚਿੜਚਿੜਾ ਹੋ ਜਾਂਦਾ। ਤੇ ਆਪਾਂ ਅੱਜ ਇਸ ਵਿਸ਼ੇ ਤੇ ਕੁਝ ਘਰੇਲੂ ਤਰੀਕੇ ਤੁਹਾਨੂੰ ਦੱਸਾਂਗੇ, ਜਿਨ੍ਹਾਂ ਨੂੰ ਵਰਤ ਕੇ ਤੁਸੀਂ ਇਹਨਾਂ ਚੀਜ਼ਾਂ ਤੋਂ ਛੁਟਕਾਰਾ ਪਾ ਸਕਦੀਆਂ ਹਨ ਮੇਰੀਆਂ ਭੈਣਾਂ। ਜ਼ਿਆਦਾਤਰ ਸੁਭਾਅ ਜਦੋਂ ਪਰਿਵਾਰ ਦੇ ਵਿੱਚ ਚਿੜਚਿੜਾ ਹੁੰਦਾ ਜੀ, ਤੇ ਇਹ ਮੇਨ ਕਲੇਸ਼ ਦਾ ਕਾਰਨ ਹੁੰਦਾ ਹੈ, ਤੇ ਬਾਕੀ ਭੈਣਾਂ ਦੇ ਕੰਮ ਕਾਰ ਕਰਨ ਦੇ ਵਿੱਚ ਵੀ ਹਨਾ ਸਮੱਸਿਆ ਆਉਂਦੀ ਹੈ। ਜਦੋਂ ਬੰਦੇ ਦਾ ਸਰੀਰ ਹੀ ਨਹੀਂ ਸਹੀ ਹੁੰਦਾ ਤੇ ਆਪਾਂ ਖੁੱਲ੍ਹ ਕੇ ਕੰਮਕਾਰ ਵਗੈਰਾ ਵੀ ਨਹੀਂ ਕਰ ਸਕਦੇ। ਹੁਣ ਜਿਨ੍ਹਾਂ ਭੈਣਾਂ ਨੂੰ ਮਤਲਬ ਮਾਹਵਾਰੀ ਜ਼ਿਆਦਾ ਆਉਂਦੀ ਹੈਗੀ ਜੀ, ਉਹਨਾਂ ਵਾਸਤੇ ਤੁਸੀਂ ਕੀ ਕਰਨਾ ਹੈ ਜੀ, ਤੁੱਕੇ ਲੈ ਲੈਣੇ ਆ ਕਿੱਕਰ ਦੇ 50 ਗ੍ਰਾਮ ਸੁੱਕੇ ਹੋਏ, ਇਹਨਾਂ ਦਾ ਤੁਸੀਂ ਪਾਊਡਰ ਬਣਾ ਲੈਣਾ ਤੇ ਵਿੱਚ ਛਿੱਟਾ ਮਿਸਰੀ ਕਹਿ ਦਿੰਦੇ ਆ ਧਾਗੇ ਵਾਲੀ, ਤੇ ਇਸ ਨੂੰ ਤੁਸੀਂ ਪੀਸ ਲੈਣਾ ਬਰਾਬਰ ਮਾਤਰਾ ਦੇ ਵਿੱਚ ਹੀ। ਇਸ ਦਾ ਪਾਊਡਰ ਬਣਾ ਕੇ ਤੁਸੀਂ ਦਿਨ ਵਿੱਚ ਦੀ 3 ਵਾਰ ਲੈਣਾ ਜੀ। ਜੇਕਰ ਤੁਹਾਨੂੰ ਮਾਹਵਾਰੀ ਜ਼ਿਆਦਾ ਆਉਂਦੀ ਹੈ ਜਾਂ ਕੋਈ ਸਫੈਦ ਪਾਣੀ ਜਾਂ ਲਕੋਰੀਆ ਵਗੈਰਾ ਦੀ ਸਮੱਸਿਆ, ਤਾਂ ਤੁਹਾਡੀ ਇਹ ਚੀਜ਼ਾਂ ਨਾਲ ਬਿਲਕੁਲ ਸਹੀ ਹੋ ਜੂਗੀ ਇੱਕ ਮਹੀਨਾ ਖਾਣ ਦੇ ਨਾਲ। ਤੇ ਦੂਸਰਾ ਜੀ, ਜਿਨ੍ਹਾਂ ਨੂੰ ਮਾਹਵਾਰੀ ਦੇ ਵਿੱਚ ਖੂਨ ਜ਼ਿਆਦਾ ਆਉਂਦਾ ਹੈਗਾ, ਤੁਸੀਂ ਕਰਨਾ ਜੀ ਨਾਰੀਅਲ ਦੇ ਸੁੱਕੇ ਛਿਲਕੇ ਲੈਣੇ ਆ, ਜਿਹੜੇ ਬਿਲਕੁਲ ਸੁੱਕਿਆ ਹੋਇਆ ਨਾਰੀਅਲ ਆਉਂਦਾ ਜਿਹਦੇ ਵਿੱਚੋਂ ਆਪਾਂ ਤੇਲ ਵਗੈਰਾ ਕੱਢਦੇ ਆ ਗਿਰੀ, ਹੈ ਨਾ, ਉਹ ਛਿਲਕਿਆਂ ਨੂੰ ਤੁਸੀਂ ਸਾੜ ਕੇ ਸੁਆਹ ਬਣਾ ਲੈਣੀ ਹੈ ਜੀ ਉਹਨਾਂ ਦੀ, ਤੇ ਉਹਦੇ ਵਿੱਚ ਉਨੀ ਹੀ ਖੰਡ ਮਿਲਾ ਲੈਣੀ ਹੈ, ਤੇ ਫਿਰ ਦਿਨ ਵਿੱਚ ਦੀ 10-10 ਗ੍ਰਾਮ ਦੀ ਮਾਤਰਾ ਜਿਹੜੀ ਇਹਦੀ ਲੈਣੀ ਹੈ। 3 ਦਿਨ ਲੈ ਲਓਗੇ ਜੀ, ਤੁਹਾਡੀ ਸਮੱਸਿਆ ਜਿਹੜੀ ਬਿਲਕੁਲ ਸਹੀ ਹੋ ਜੂਗੀ। ਤੇ ਇੱਕ ਇਲਾਜ ਆਪਾਂ ਤੁਹਾਨੂੰ ਹੋਰ ਦੱਸਣ ਜਾ ਰਹੇ ਹਾਂ ਜੀ। ਤੁਸੀਂ ਕਰਨਾ ਦਾਲਚੀਨੀ ਦਾ ਚੂਰਨ ਲੈ ਲੈਣਾ ਹੈਗਾ 20 ਗ੍ਰਾਮ, 20 ਗ੍ਰਾਮ ਨਹੀਂ ਲੈਣਾ ਤਾਂ 10 ਗ੍ਰਾਮ ਲੈ ਲਿਓ, ਹਨਾ, ਜਾਂ ਫਿਰ ਤੁਸੀਂ ਲੈਣਾ ਮੁਸਵਰ ਚੂਰਨ, ਦਾਲਚੀਨੀ, ਮੁਸਵਰ ਚੂਰਨ, ਸੁਹਾਗੇ ਦੀ ਖਿੱਲ ਲੈਣੀ ਹੈ ਜੀ। ਸੁਹਾਗਾ ਮਤਲਬ ਖਿੱਲ ਕਰ ਲੈਣਾ ਤਵੇ ਤੇ ਅੱਗ ਵਗੈਰਾ। 10 ਗ੍ਰਾਮ ਦਾਲਚੀਨੀ, 10 ਗ੍ਰਾਮ ਹੀ ਮੁਸਵਰ ਚੂਰਨ ਲੈਣਾ ਜੀ। ਸੁਹਾਗੇ ਦੀ ਖਿੱਲ ਹੈ ਜਿਹੜੀ 10 ਗ੍ਰਾਮ ਲੈਣੀ ਹੈ। ਲੋਹ ਭਸਮ ਲੈਣੀ ਹੈ ਤੁਸੀਂ 10 ਗ੍ਰਾਮ, ਤੇ ਨਿਸੌਂਥ ਲੈਣੀ ਹੈ ਤੁਸੀਂ 40 ਗ੍ਰਾਮ, ਤੇ ਹਿੰਗ ਲੈਣੀ ਹੈ ਤੁਸੀਂ 5 ਗ੍ਰਾਮ। ਚੀਜ਼ਾਂ ਨੋਟ ਕਰ ਲਓ ਜੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਬਰੀਕ ਪੀਸ ਕੇ ਇੱਕ ਪਾਊਡਰ ਬਣਾ ਲੈਣਾ ਹੈਗਾ, ਤੇ ਇਸ ਨੂੰ ਦਿਨ ਵਿੱਚ ਦੀ 2 ਵਾਰੀ ਹੋ ਸਕੇ, ਪਹਿਲਾਂ ਤੁਸੀਂ 3 ਦਿਨ 2-2 ਵਾਰੀ ਲੈਣਾ, ਉਸ ਤੋਂ ਬਾਅਦ ਇਹਨੂੰ 3 ਵਾਰੀ ਲੈਣਾ। ਕੋਸੇ ਪਾਣੀ ਦੇ ਨਾਲ ਹੈ ਜਿਹੜਾ ਗੁਨਗੁਨਾ ਪਾਣੀ ਹੁੰਦਾ ਹੈ, ਉਹਦੇ ਨਾਲ ਭੈਣਾਂ ਨੇ ਇਹਨਾਂ ਨੂੰ ਲੈਣਾ ਤੇ ਤੁਹਾਡੀਆਂ ਹਰ ਪ੍ਰਕਾਰ ਦੀਆਂ ਸਮੱਸਿਆ ਜਿਹੜੀਆਂ ਸਹੀ ਹੋ ਜਾਣਗੀਆਂ। ਤੁਹਾਡੀ ਬੈਕ ਯਾਨੀ ਕਿ ਢੂਹੀ ਵਗੈਰਾ ਦਾ ਜਿਹੜਾ ਦਰਦ ਹੈ ਉਹ ਵੀ ਸਹੀ ਹੋ ਜਾਊਗਾ, ਤੁਹਾਡਾ ਸੁਭਾਅ ਜਿਹੜਾ ਚਿੜਚਿੜਾ ਉਹ ਵੀ ਸਹੀ ਹੋ ਜਾਊਗਾ, ਤੁਹਾਨੂੰ ਮਾਹਵਾਰੀ ਅੱਗੇ ਪਿੱਛੇ ਆਉਂਦੀ ਹੈ ਜਾਂ ਖੂਨ ਜ਼ਿਆਦਾ ਆਉਂਦਾ ਜਾਂ ਲਕੋਰੀਆ ਸਫੈਦ ਪਾਣੀ ਪੈਣ ਦੀ ਸਮੱਸਿਆ ਜਿਹੜੀ ਉਹ ਵੀ ਦੂਰ ਹੋ ਜਾਊਗੀ। ਤੇ ਤੁਹਾਡੇ ਬਾਥਰੂਮ ਵਗੈਰਾ ਦੇ ਵਿੱਚ ਜੇ ਕੋਈ ਸੜਨ ਆਉਂਦੀ ਹੈ, ਮਤਲਬ ਬਾਥਰੂਮ ਜਦੋਂ ਜਾਂਦੇ ਹਾਂ ਪਿਸ਼ਾਬ ਦੇ ਵਿੱਚ ਕਹਿ ਦਿੰਦੇ ਆਪਾਂ ਜਲਣ ਹੁੰਦੀ ਹੈ, ਤਾਂ ਉਹ ਇਹ ਸਮੱਸਿਆ ਵੀ ਜਿਹੜੀ ਦੂਰ ਹੋ ਜਾਣੀ ਹੈ ਜੀ। ਤੇ ਠੰਡਾ ਪਾਣੀ ਹੈ ਜਿਹੜਾ ਤੁਸੀਂ ਨਹੀਂ ਪੀਣਾ, ਪਾਣੀ ਹਮੇਸ਼ਾ ਜਾਂ ਤਾਂ ਘੜੇ ਦਾ ਪੀ ਲਓ ਜੀ ਜਾਂ ਕੋਸਾ ਪੀ ਲਓ, ਜਿੰਨੇ ਦਿਨ ਤੁਸੀਂ ਇਹ ਦਵਾਈ ਦਾ ਜਿਹੜਾ ਪ੍ਰਯੋਗ ਕਰੋਗੇ। ਤੇ ਤੁਸੀਂ ਇਹ ਦਵਾਈ ਵਰਤ ਕੇ ਦੇਖਿਓ ਜੀ, 100% ਇਹ ਕੰਮ ਕਰਦੀ ਹੈ। ਤੇ ਜਿਨ੍ਹਾਂ ਭੈਣਾਂ ਨੇ ਇਹ ਚੀਜ਼ਾਂ ਵਰਤੀਆਂ, ਮੈਨੂੰ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।